ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਭਾਈ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ ਤੇ ਤਿੰਨੇ ਸੂਈਆਂ ਸਵਾਈਆਂ ਵਾ। ਆਪਾਂ ਪਹੁੰਚੇ ਆਂ ਭਾਜੀ ਨੀਟੇ ਸਿੰਘ ਹੋਣਾਂ ਦੇ ਕੋਲ ਤੇ ਕਰਦੇ ਆਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਭਾਜੀ, ਨਾਮ ਤੇ ਐਡਰੈਸ ਦੱਸ ਦਿਓ।
ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ ਭਾਜੀ।
9492660561।
ਠੀਕ ਹੈ ਜੀ। ਤੇ ਦੱਸਿਓ ਪਹਿਲੇ ਨੰਬਰ ਤੇ ਭਾਜੀ ਝੋਟੀ।
ਇਹ ਵੀਰ ਜੀ ਦੱਸਣ ਦੀ ਲੋੜ ਨਹੀਂ, ਜਿਹੜੇ ਵੀਰ ਸਿਆਣੇ ਉਹਨਾਂ ਆਪੇ ਵੇਖ ਲੈਣੀ।
ਬਿਲਕੁਲ ਬਿਲਕੁਲ ਜੀ, ਬਹੁਤ ਹੀ ਐਨ ਕੋਕਾ ਪੀਸ ਆ।
ਕੱਟੀ ਬਹੁਤ ਸ਼ੌਕੀਨ ਹੈ, ਪਹਿਲਾ ਸੂਆ ਪਲੂਣ ਆ।
ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, ਪਹਿਲਾ ਹੀ ਸੂਆ ਸੂਈ ਜੇ। ਕਿੰਨਾ ਟਾਈਮ ਹੋ ਗਿਆ ਭਾਜੀ ਸੂਈ ਨੂੰ?
ਆ ਜੇ ਬੱਚਾ ਵਿਖਾ ਦਿਓ, ਆ ਜਿਹਦਾ ਕੱਟਾ।
ਠੀਕ ਹੈ ਜੀ, ਮੇਲ ਕਾਫ ਆਹ ਵਾਲਾ ਤੁਸੀਂ ਵੇਖ ਸਕਦੇ ਜੇ।
ਹਾਂਜੀ, ਇਹ ਆਪਣੀ ਸਮਝ ਨਾਲ ਕੋਈ ਲਾ ਲੇ ਜਿੰਨੇ ਦਾ ਲਾਉਣਾ ਕਿ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂ, ਕੋਈ 10 ਦਾ, 20 ਦਾ, ਮਹੀਨੇ ਦਾ ਵੀ ਲਾ ਲੇ, ਕੋਈ ਚੱਕਰ ਨਹੀਂ।
ਠੀਕ ਹੈ। ਤੇ ਦੁੱਧ ਕਿੰਨਾ ਭਾਜੀ ਇਹਦੇ ਕੋਲ ਤਿਆਰ?
ਹਾਂਜੀ, ਦੁੱਧ ਕੱਟੀ ਕੋ 10 ਕਿਲੋ ਜੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤਸੱਲੀ ਕਰਕੇ ਖੜੇ ਮੇਰਾ ਵੀਰ, ਜਿਹੜਾ ਮਰਜੀ ਦੋ ਦੋ ਟਾਈਮ ਚਵਾ ਕੇ।
ਠੀਕ ਹੈ, ਲਓ ਜੀ। ਠੀਕ ਹੈ ਜੀ, ਖੋਲ ਦਿਓ ਭਾਜੀ।
ਹਾਂਜੀ, ਖੋਲ ਪਾ
ਲਓ ਜੀ, ਜੈਡ ਬਲੈਕ ਪਿਓਰ ਮੌਰਾ ਨਸਲ ਦੀ ਝੋਟੀ, ਐਨ ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਪਿਆ ਵਾ, ਰਿੰਗ ਸਿੰਗ ਹੀ। ਤੇ 10 ਲੀਟਰ ਜਿਹੜਾ ਤਿਆਰ ਆ ਦੁੱਧ, ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ।
ਇਹ ਉਹ ਲੱਥ ਗਈ।
ਕੋਈ ਨਹੀਂ, ਪਾ ਦਿਓ,
ਮੈਂ ਕੋਈ ਨਹੀਂ, ਉਧਰੋਂ ਲਾ ਕੇ ਵਿਖਾਉਣੀ, ਚੱਲ ਜਾਣ ਦੋ।
ਚਲੋ ਤੋਰ ਲਓ, ਕੋਈ ਨਹੀਂ।
ਫੇਰ ਲਾਂ ਫਿਰ ਕੋਈ ਨਹੀਂ।
ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ, ਤੇ ਕੱਦ ਵੀ ਪਿੱਠ ਪੂੜਾ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਚੰਗਾ ਵਾ। ਚਲੋ ਕੋਈ ਭਰਾ ਸੇਵਾ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਣਾ ਮੈਨੇ। ਥਣ ਥੁਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ ਤੇ ਕੱਲਾ ਕੱਲਾ ਥਣ।
ਬੰਦੇ
ਲਓ ਜੀ, ਆਹ ਵਾਲਾ ਆ ਗਿਆ ਜੀ ਮੇਲ ਕਾਫੇ ਦੇ ਪਿੱਛੇ, ਤੇ ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗੈਪ ਤੇ ਚੱਡੇ ਦੀਆਂ ਸਫਾਈਆਂ ਜਿਹੜੀਆਂ ਬਹੁਤ ਆ।
ਦਿਖਾਓ ਇਧਰੋਂ, ਥੋੜੀ ਡਰਦੀ ਆ। ਪਰਾਂ ਜਾ ਭਾਗ ਟਾਈਮ ਕਰ। ਹੁਣ ਦਿਖਾਓ
ਠੀਕ ਹੈ, ਠੀਕ ਹੈ। ਲਓ ਜੀ, ਅੱਖਾਂ ਵਾਲਾ ਚੱਡਾ ਆ ਗਿਆ ਜੇ। ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਨੇ ਆ ਤੇ ਲਾਗੇ ਤੋਂ ਵੀ ਚੈੱਕ ਕਰਾ ਦਿੰਨੇ ਆਪਾਂ।
ਸਿੰਗੀ ਸੁੰਗੀ ਦਿਖਾਓ ਝੋਟੀ,
ਸਿੰਗ ਐਨ ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਪਿਆ।
ਪਲੀ ਜੁੜੀ ਵੱਡੀ ਹੈ, ਛੋਟੀ ਨਹੀਂ ਆ।
ਬਿਲਕੁਲ ਬਿਲਕੁਲ ਜੀ, ਪਿਓਰ ਮੋਹਰਾ ਨਸਲ ਦੀ ਝੋਟੀ।
ਹਾਂ,
ਤੇ ਮੁੱਲ ਭਾਜੀ ਕਿੰਨਾ ਕੁ ਜਿਹਦਾ?
ਮੁੱਲ ਜਿੰਨਾ ਚੱਕੇ ਵੀਰ ਕਹਿੰਦਾ ਓਨਾ ਕਰ ਦਿੰਦੇ ਆ।
ਚਲੋ ਕਰ ਦੋ।
ਝੋਟੀ ਤੇ ਹੈਗੀ ਇੱਕ 5 10 ਦੀ, ਪਰ ਬਿਲਕੁਲ ਜਾਇਜ਼ ਦੇਣੀ ਹੈ।
ਠੀਕ, 95 ਦੀ ਕਰ ਦੋ, ਹਾਂ ਨਾ ਵਾਲਾ ਜਿੱਥੇ 90 ਦੀ।
95,000 ਦੇ ਦਈਏ। ਹਾਂ, ਪੰਜ ਹੋਰ ਛੋੜ, ਹਾਂ ਦੋ ਹੋਰ 88,000 ਦੇ ਦਾਂਗੇ। ਹਾਂ ਨਹੀਂ ਆ ਜਾਓ ਵਿੱਚ ਹੀ ਫਿਰ।
ਠੀਕ ਹੈ। ਲਓ ਜੀ, 88,000 ਦੀ ਬਿਲਕੁਲ ਹੀ ਜਾਇਜ਼।
ਐ ਸੁਣੋ, ਆ ਜਾ, ਆ ਜਾਓ।
ਉਹਨੂੰ ਮੇਰਾ ਭਰਾ ਆਇਆ।
ਨਹੀਂ ਤੂੰ ਵੀ ਆ ਜਾ।
ਲਓ ਜੀ।
ਹੋਰ ਨੀਟੇ ਭਾਜੀ, ਕੀ ਹਾਲ ਜੀ?
ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ?
ਬਹੁਤ ਵਧੀਆ।
ਮੇਰੇ ਵੀ ਸਤਿ ਸ਼੍ਰੀ ਅਕਾਲ। ਠੀਕ ਵੇ, ਅਸੀਂ ਆਏ ਆ ਸੋਨੂੰ ਵੀਰ।
ਕਿੱਥੋਂ ਲਿਆਂਦਾ ਤੋਹਫਾ ਪੁੱਟ ਕੇ?
ਝੋਟੀ ਦਾ 1.5 ਮੰਗਿਆ ਸੀ। ਅੱਛਾ।
ਅੱਛਾ ਜੀ,
ਤੇ 95 ਤੁਹਾਂ ਕਹਿਤਾ 88।
ਠੀਕ ਆ।
ਹੋਰ ਵੀ ਥੋੜਾ ਬਹੁਤਾ ਕਰਨਾ ਤੁਸੀਂ ਕਰ ਸਕਦੇ, ਹੁਣ ਤੁਸੀਂ ਆਏ ਜੇ
ਅੱਛਾ, ਉਹਨੂੰ ਕਰਦੇ
ਚੱਲ ਹਜ਼ਾਰ ਹਜ਼ਾਰ ਸਾਡਾ ਦੋਵਾਂ ਭਰਾਵਾਂ ਦਾ ਕਰ ਦੋ, ਹੋਰ ਕੀ ਆ।
ਭਰਾ ਕਿ ਨਹੀਂ। ਹਾਂ,
2000 ਹੋਰ ਛੱਡ ਦਈਏ।
ਹਾਂ, ਹਜ਼ਾਰ ਹਜ਼ਾਰ ਸਾਡਾ ਛੱਡ ਦੋ, ਇੰਨਾ ਪਿਆਰ ਤੇ ਗਏ।
ਛੱਡ ਦਾ ਕੋਈ ਚੱਕਰ ਨਹੀਂ ਹੈ।
85 ਦੀ ਜਿਹੜਾ ਹਾਂ ਨਾ ਝੋਟੀ ਪਰ ਕੱਟੀ ਕੱਟੀ ਪਰ ਜਿਹੜਾ ਮੇਰਾ ਵੀਰ ਲੈ ਗਿਆ ਨਾ, ਪਰ ਕਰੂ ਯਾਦ ਹੀ ਕੁੜੀ ਗਾਂ ਵੀ, ਇਹ ਨਹੀਂ ਹੁਣ ਵੀ, ਗਾਂ ਵੀ ਰੁਪਈਆਂ ਦੀ ਝੋਟੀ ਆ।
ਲਓ ਜੀ, ਹਾਂਜੀ। ਹਾਂਜੀ। ਸਹੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇੰਨੇ ਨੇ ਤੋਕੜ ਗੱਭਣ ਲੈ ਲਈਦੀ ਆ।
ਸਿਰਫ ਜਿਹੜੀ ਨਾ ਮੁੱਲ ਵੀਰ ਨੇ ਜਾਇਜ਼ ਦੱਸਾਂ ਕਿਉਂ ਪਾਇਆ ਦਾ?
ਹਾਂਜੀ ਹਾਂਜੀ। ਹਾਂਜੀ।
ਸਿਰਫ ਚਲੋ ਕੱਟੀ ਕੋਈ 20 ਮਹੀਨੇ ਡੇਢ ਮਹੀਨੇ ਦੀ ਹੈਗੀ ਆ,
ਹਾਂ ਹਾਂ, ਬਸ ਬਸ ਹੈਗੀ
ਅੱਛਾ ਜੀ।
ਤਾਂ ਮੁੱਲ ਜੇ ਤਾਜੀ ਹੁੰਦੀ ਤਾਂ 1.5 ਲੱਖ ਦੀ ਕੱਟੀ ਆ।
1.5 ਲੱਖ ਦੀ, ਬਿਲਕੁਲ
1.5 ਲੱਖ ਦੀ ਹੈਗੀ।
ਡੇਢ ਦੀ ਝੋਟੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਡੇਢ ਦੀ ਆ।
ਤੋਕੜਾ ਗੱਭਣ ਇਹਨੇ ਦੇਣ ਦੇ ਲੋ।
ਹਾਂ,
ਨਹੀਂ, ਕੱਟੀ ਨਹੀਂ ਵਿਖਾਉਂਦੀ
ਬਿਲਕੁਲ ਸਹੀ ਗੱਲ ਹੈ ਜੀ, ਕੋਈ ਸ਼ੱਕ ਨਹੀਂ ਹੈ, ਪਿਓਰ ਮੋਹਰਾ ਨਸਲ ਦੀ।
ਇਹਨੇ ਗੱਲ ਹੈ ਮਗਰ ਵੀ ਕੱਟੀ ਜੇ, ਕੱਟਾ ਮਗਰ
ਨਹੀਂ, ਮਗਰ ਕੱਟਾ ਆ, ਕੱਟਾ ਮਗਰ, ਮਗਰ ਕੱਟਾ ਆ।
ਠੀਕ ਹੈ ਜੀ।
ਪਰ ਕੱਟੀ ਇਹ ਤਾਂ ਚਲੋ ਉਹਦੀ ਨਹੀਂ
ਹਾਂ,
ਲਓ ਜੀ, ਮੇਲ ਕਾਫ।
ਚੀਜ਼ ਦਾ ਪਤਾ।
ਉਹਦਾ ਹੀ ਛੱਡੋ ਗੱਲ, ਪਰ ਝੋਟੀ ਝੋਟੀ ਆ।
ਝੋਟੀ ਵੇਖ ਲਾ ਵੀ ਜਿਹਨੂੰ ਮੁੰਦਰੀ ਕਹਿੰਦੇ ਹਨ
ਨਹੀਂ, ਝੋਟੀ 'ਚ ਕੋਈ ਸ਼ੱਕ ਨਹੀਂ, ਕੋਕਾ ਪੀਸ ਆ।
ਹਾਂ, ਸੋਹਣੀ ਕਿੱਡੀ ਕੁੜੀ ਆ ਵੀ।
ਆ ਵੀ ਵਿਖਾ।
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਇਹ ਸੂਈ ਜੇ, ਇਹ ਮੰਨ ਲਓ ਪਰਸੋਂ ਚੌਥ ਦੀ ਸੂਈ ਆ।
ਠੀਕ ਆ। ਅੱਛਾ ਜੀ।
10 ਕਿਲੋ ਦੇ ਏੜ ਬੋਲਾ ਹੀ ਆ।
ਲਓ ਜੀ, 10।
ਵੱਡੀ ਮੈਂ ਫੁੱਲ ਸਾਈਜ਼ ਤੁਹਾਨੂੰ ਖੋਲ ਕੇ
ਠੀਕ ਹੈ ਜੀ।
ਉਹ ਜੱਗੇ ਵੀਰ ਬੱਚਾ ਜੀ
ਦਿਖਾਉਂਦੇ ਆ। ਉਹ ਪਰਲੀ ਕੱਟੀ ਜੇ, ਬਿਲਕੁਲ ਗਿੱਲਾ ਬੱਚਾ।
ਲਓ ਜੀ, ਆਹ ਵਾਲਾ ਜੋ। ਠੀਕ ਹੈ ਜੀ, ਫੀਮੇਲ ਕਾਫ ਜੇ, ਬਿਲਕੁਲ ਤਾਜ਼ਾ ਬੱਚਾ ਵਾ। ਤੇ ਜੈਡ ਬਲੈਕ ਜਿਹੜੀ ਆ ਗਈ ਹੈ ਝੋਟੀ।
ਆਇਆ ਸੁਣੋ ਆ ਵੀ ਕਰਾਈ ਆ।
ਕਿੰਨਵਾਂ ਸੂਆ ਸੂਈ ਭਾਜੀ?
ਇਹ ਤੀਜੇ ਸੂਏ ਸੂਈ ਹੁਣ।
ਲਓ ਜੀ, ਤੀਸਰਾ ਸੂਆ ਸੂਈ ਇਹਦੇ, 10 ਲੀਟਰ ਜੀ ਬੋਲਾ।
ਹਾਂਜੀ, ਇਧਰ ਸਿੰਗ ਸਿਰ ਵੀ ਦਿਖਾ ਦਿਓ, ਕਾਲੀ ਮਹੀਂ ਹੈ, ਜੈਡ ਬਲੈਕ ਸਾਰੀ ਵੇਖੋ।
ਠੀਕ ਆ। ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਸਿੰਗ ਸੁੰਗ ਇਹਨੂੰ ਵੀ ਚੰਗਾ ਲੱਗਾ ਵਾ।
ਆ ਦਿਖਾਓ
ਤੇ 10 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਨਾ ਸਿੱਧੀ ਤਰ੍ਹਾਂ। ਤੇ ਵੱਡੀ ਮਹੀਂ ਕੋਈ ਛੋਟੀ ਨਾ ਸਮਝੇ, ਤਿੰਨੇ ਮਹੀਆਂ ਵੱਡੀਆਂ ਆ।
ਬਿਲਕੁਲ ਬਿਲਕੁਲ, ਰਾਜੀ ਰੂਜੀ ਆ। ਬਾਕੀ ਪਿੱਠ ਪੁੜਾ ਐਨ ਮੰਜਾ ਹੀ ਡਹਿਣ ਵਾਲਾ ਹਿਸਾਬ ਕਿਤਾਬ।
ਬਾਕੀ ਲੇਵਾ ਲੂਵਾ ਦਿਖਾਓ।
ਤੇ ਕਿੰਨਾ ਭਰ ਜੂ ਦੁੱਧ ਭਾਜੀ?
ਦੁੱਧ ਵੀਰ ਜੀ ਸੇਵਾ ਤੇ ਡਿਪੈਂਡ ਅਗਲੇ ਤੇ, ਆਪਾਂ ਜਿਹੜਾ ਮੌਕੇ ਤੇ ਹੁਣ ਉਹ ਦੱਸਣਾ ਕਿ ਨਹੀਂ। ਅਗਲਾ ਕੋਈ 10 ਚੋਲੇ 15 ਚੋਲੇ, ਨਹੀਂ ਨਾ ਸੇਵਾ ਕਰਨ ਤੇ 5-7 ਕਿਲੋ ਵੀ ਚੋਲੇ ਕਿ ਨਹੀਂ।
ਬਿਲਕੁਲ ਜੀ, ਸਹੀ ਗੱਲ ਹੈ।
ਬਸ ਬਸ, ਬਿਲਕੁਲ ਬਿਲਕੁਲ ਸਹੀ ਗੱਲ
ਨਹੀਂ, ਸਿਆਣੀ ਗੱਲ, ਸਿਆਣੀ ਗੱਲ ਹੈ। ਲਓ ਜੀ, ਚੱਡਾ ਓਨਾ ਹੀ ਅੱਗੇ ਨੂੰ।
ਬਾਕੀ ਹੈ ਬਿਲਕੁਲ ਤਾਜੀ ਆ।
ਹੈ ਤਾਜੀ, ਇਹ ਬੋਲੇ ਹੀ ਹੋਣੀ ਇਹਦੇ।
ਹਾਂ,
ਬੋਲੇ ਜੀ, ਬਿਲਕੁਲ ਆਵੇ ਕਿੱਲਾ।
ਠੀਕ ਹੈ ਜੀ, ਆਹ ਵੇਖ ਸਕਦੇ ਜੀ, ਆਹ ਜਵਾਕ ਜੇ ਫੀਮੇਲ ਕਾਫ।
ਅੱਗੋਂ ਜੱਗੇ ਵੀਰ ਵਿਖਾ।
ਤੇ ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਆ।
ਇਧਰੋਂ ਥਣਾ ਦਾ ਗੈਪ ਗੂਪ ਦਿਖਾ ਦਿਓ ਜਰਾ ਚੰਗੀ ਤਰ੍ਹਾਂ।
ਬਹੁਤ ਹੀ ਸ਼ਾਨਦਾਰ ਤੇ ਮਿਲਕ ਵੈਨ ਵੀ ਜਿਹੜੀ ਬਹੁਤ ਹੀ ਚੰਗੀ ਐਨ ਪੈਪ ਹੀ ਲੱਗੇ ਪਏ ਆ।
ਬਾਕੀ ਨਾੜਾਂ ਨੂੜਾਂ ਵੇਖੋ ਪਿੰਡੇ ਦੇ ਵੀ ਕਿਸ ਤਰ੍ਹਾਂ ਆ, ਸਾਰੀ ਭਰੀ ਆ।
ਠੀਕ ਹੈ ਜੀ, ਪਤਲੇ ਚੰਮ ਵਾਲੀ ਆ। ਲਓ ਜੀ, ਸੂਲ ਤੱਕ ਚੱਡਾ ਲੱਗਾ ਪਿਆ ਵਾ। ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ
ਇਹਦੇ ਦੱਸ ਹੁਣ
ਹੈ ਇੱਕ ਪੰਜ ਦੀ ਦੇ ਦਈਏ
ਚੰਗਾ ਕੱਢੀ ਜਾਊਗੇ। ਤੇ
ਜਾਇਜ਼ ਕਰ ਦਈਏ ਅੱਜ ਤੁਹਾਨੂੰ ਆ ਹੀ ਨਹੀਂ, ਅਸੀਂ ਨਹੀਂ ਭਰਾ ਕਹਿਣਾ ਤੇਰੇ ਘਟ ਗਏ ਮੁੜ ਕੇ ਤੂੰ ਕਹਿਣਾ ਭਰਾ ਸੋਨੂੰ ਇਧਰ ਆ,
ਹੈ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ। ਹਾਂ, ਨਹੀਂ ਘਟ ਜਾਣ ਤੇ ਘਟ ਜਾਣ, ਸੋਨੂੰ ਆਇਆ ਅੱਜ ਕਿ ਨਹੀਂ।
ਹਾਂ, ਸਹੀ ਗੱਲ
ਹਾਂ,
ਸੋਨੂੰ ਇਧਰ ਆ।
ਆ।
ਇੱਕ ਪੰਜ ਵੀਰ ਕਹਿੰਦਾ ਜੀ
ਕੋਈ ਚੱਕਰ ਨਹੀਂ ਆ। ਹਾਂ,
ਦੱਸੋ ਜਾਇਜ਼ ਫਿਰ।
ਜਾਇਜ਼ ਕਰ ਦਈਏ
ਪੰਜ ਛੱਡ ਦਈਏ,
ਜਾਇਜ਼ ਕਰੋ, ਦੱਸੋ,
ਜਿੰਨੇ ਆਂਦੇ ਕਰ ਦਿੰਦੇ ਆ।
ਸੋਨੂੰ ਕਰ ਦੇ।
ਇਦਾਂ ਹੀ ਕਰੋ ਤੁਸੀਂ,
ਨਹੀਂ, ਤੁਸੀਂ ਦੱਸੋ।
ਨਹੀਂ, ਮੈਂ ਹੁਣ ਫਿਰ ਕਹਿ ਤਾ ਤੇ ਮੁੜ ਕੇ ਵੱਧ ਜਾਣਾ ਕੰਮ।
ਦੱਸੋ।
ਨਹੀਂ,
95 ਦੀ ਫਿਰ ਦੇ ਦਈਏ।
ਤੂੰ ਵੀ ਦੱਸ।
ਚਲੋ ਜੀ,
ਇਹ ਅੱਜ ਫੜੀਆਂ ਨਾ ਜਾਣ ਜਾਂ ਕਿਸੇ ਕੋਲ
ਨਹੀਂ, ਇਹ ਗੱਲ ਹੈ ਬਿਲਕੁਲ ਉੱਡਦੀਆਂ ਵਾਲੇ ਰੇਟ ਆ।
ਅੱਛਾ ਜੀ, ਠੀਕ ਹੈ।
ਮੁੱਲ ਉਹ ਕਰਨਾ ਤਾਂ ਮਈਆਂ ਵੀ ਵੱਡੀਆਂ ਦੇਣੀਆਂ, ਛੋਟੀਆਂ
ਨਹੀਂ ਨਹੀਂ,
ਨਹੀਂ, ਇਹ ਗੱਲ ਹੈਗੀ ਆ
ਨਹੀਂ।
ਕੋਈ ਸ਼ੱਕ ਨਹੀਂ, ਕੋਈ
ਚਲੋ
ਪੰਜ ਹੀ ਛੱਡ ਦਈਏ,
ਸ਼ੱਕ ਨਹੀਂ।
ਹੈ 90 ਦੇ ਦਈਏ।
90 ਦੇ ਦਈਏ ਪੂਰੀ ਦੀ।
ਤੇ ਦੋ ਮੇਰੇ ਵੱਲੋਂ ਵੀ ਛੱਡੋ ਹੋਰ।
ਭਾਜੀ ਦੋਵੇਂ ਜੋੜੇ ਲੈ ਜੂ, 1.5 ਲੱਖ ਦੇ ਦਾਂਗੇ।
ਲਓ ਜੀ, 88
ਨਹੀਂ
ਨਹੀਂ, ਡੇਢ ਦਾ ਨਹੀਂ,
ਇਹ ਕਿੰਨੇ ਦਾ ਪਤਾ?
ਨਹੀਂ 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 ਨਹੀਂ
ਭੁਲੇਖਾ ਲੱਗ ਗਿਆ। ਨਹੀਂ, ਮੈਨੂੰ ਭੁਲੇਖਾ ਲੱਗ
ਭੁਲੇਖਾ ਲੱਗ ਗਿਆ।
ਇਹ ਕਿੰਨੇ ਦਾ ਪਤਾ? ਸੱਜੇ ਖੁੱਲਿਓ
ਇਹ 160 170 ਦਾ
ਆ, 170 ਦਾ ਜੋੜੇ ਦੇ ਦਾਂਗੇ,
ਜੇ ਕੋਈ ਜੋੜਾ ਲਊਗਾ ਨਾ
ਠੀਕ
ਜੋੜਾ ਲਓ।
170 ਦਾ ਤੇ 86 86 ਦੀਆਂ ਦੋਵੇਂ ਹੀ,
ਹਾਂ, ਬਿਲਕੁਲ
86,000 ਦੀਆਂ ਬਸ।
ਠੀਕ ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ।
ਹਾਂ, ਕੱਲੀ ਕੱਲੀ ਲਊ
ਤੇ ਜੇ ਕੱਲੀ ਕੱਲੀ ਖੜੂ ਫਿਰ 100 100 ਛੋੜ ਹੀ ਹੋਣੀ ਜੇ।
100 100 ਛੋੜ
ਠੀਕ ਹੈ।
500 ਕਰ ਦੂੰ।
ਤੇ ਜੇ ਜੋੜਾ ਲਊਗਾ
ਹਾਂਜੀ।
ਛੋੜ ਦੀ ਤੇਰੀ ਹੁਣ ਆਦਤ ਆਪਾਂ ਢੋਣੀ ਅੱਜ।
ਫਿਰ 1.5 ਲੱਖ ਦਾ ਦੇ ਦਾਂਗੇ। ਹਾਂ,
ਹਾਂ ਹਾਂ,
100 ਵਾਲੀ ਕਾੜਾ ਮਾਰ ਦੋ,
ਠੀਕ ਹੈ, ਠੀਕ ਹੈ।
ਮਾਰਦਾ
ਜਾਂ
500 ਵਾਲੀ ਛੋੜ ਕਰਾਂਗਾ ਮੇਰਾ ਵੀਰ।
500 ਹੀ ਛੋਟ।
500 ਹੀ ਕਰਦਾ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਗਾਂ ਹਰ ਵੀਡੀਓ 'ਚ 500 ਛੋੜ ਹੋਊਗੀ।
ਜੋੜਾ ਲਊ ਤੇ ਜੱਗੇ
ਠੀਕ ਹੈ ਭਾਜੀ,
ਨਾ 100 ਵਾਲੀ ਆਦਤ ਨਾ
ਵੀਰ ਦੇ ਦਾਂਗੇ ਆਪਾਂ
170 ਦਾ।
ਪਾਈਏ।
170 ਦਾ,
ਨਾ ਭਾਜੀ,
ਠੀਕ ਆ।
ਠੀਕ ਹੈ ਨਾ?
ਤੁਹਾਨੂੰ ਪੱਕਾ ਐਲਾਨ ਕਰਦੇ ਸਾਡੀ ਜਿਹੜਾ
ਲਓ ਜੀ, ਜੇ
ਪੱਕਾ ਵੀਰ ਦੀ ਭਾਵੇਂ ਜਿਹੜਾ ਮੇਰਾ ਵੀਰ ਉਹਨਾਂ ਛੋੜ 500 ਵੀਰ ਕੋ ਕਰਾਉਣੀ ਆ।
ਵੀਡੀਓ ਪਾਉਂਦਾ 500 ਹੋਊਗੀ।
ਅੱਛਾ ਜੀ।
ਆਹੋ,
100 ਵਾਲਾ ਕੰਮ ਲੰਘ ਗਿਆ, 500 ਹੀ ਕਰਾਂਗਾ। ਨਹੀਂ ਪੱਕੀ
500 ਕਰਾਂਗੇ ਹੋਰ ਦੱਸ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ।
ਸਾਲ ਬਾਅਦ ਆਪਾਂ ਮੁੜ ਕੇ 1000 ਦਾ ਆਫਰ ਲਾ ਦਾਂਗੇ।
ਲਾ ਦਾਂਗੇ।
ਬਾਕੀ ਵੱਡੀਆਂ
ਨਹੀਂ, ਠੀਕ ਹੈ ਜੀ।
ਨਾਲੇ ਕੋਈ ਕਿਰਾਏ ਵੀ ਹੋਵੇ ਨਾ ਕਿ ਕਿਰਾਏ ਵਾਧੇ ਸਾਲ ਬਾਅਦ,
ਝੋਟੀਆਂ ਕੋਈ ਛੋਟੀਆਂ ਨਾ ਸਮਝੇ।
ਨਹੀਂ, ਕੋਈ ਸ਼ੱਕ ਨਹੀਂ ਜੀ,
ਹਾਂ,
ਜਿੱਦਾਂ ਸਾਲ ਬਾਅਦ ਕਿਰਾਏ ਵਾਧੇ ਆ, ਅਗਲੇ ਸਾਲ ਚ ਆਪਾਂ 1000 ਦਾ ਸਾਈ ਦਾ।
ਕੋਈ ਸ਼ੱਕ ਨਹੀਂ, ਵੱਡੀਆਂ ਵਾ ਝੋਟੀਆਂ। ਠੀਕ ਹੈ, ਠੀਕ।
ਤੇ ਬਾਕੀ ਮੇਰਾ ਵੀਰ ਹੁਣ ਸਾਰੇ ਇਕੱਠੇ ਆ, ਵੀਡੀਓ ਵਾਲਾ ਵੀ ਵੀਰ ਨਾਲ ਹੀ ਆ।
ਹਾਂ
ਹਾਂਜੀ
ਜੇ ਸਾਡੀ ਮਹੀਂ ਕਿਸੇ ਦਾ ਕੋਈ ਥਣ ਵੱਧ ਘੱਟ ਹੋਵੇ, ਠੀਕ
ਨਹੀਂ, ਵਧੀਆ
ਹਾਂਜੀ ਹਾਂਜੀ,
ਹੈ ਨਾ,
ਵਧੀਆ।
ਬਿਲਕੁਲ ਜੀ।
ਦੁੱਧ ਵੱਧ ਘੱਟ ਜਾਵੇ ਉੱਪਰ ਕਿਲੋ ਖੰਡ ਉਹਦੀ ਸਹੁੰ ਨਹੀਂ ਆ।
ਭਾਜੀ, ਦੁੱਧ ਹਰ ਇੱਕ ਦਾ ਵਾਧਾ ਘਾਟਾ, ਸਾਡਾ ਵੀ ਵਾਧਾ ਘਾਟਾ ਦੁੱਧ।
ਹਾਂ, ਥਣ ਵੱਧ ਘੱਟ ਹੋਵੇ, ਚਵਾਈ ਦੀ ਮਾੜੀ ਹੋਵੇ, ਉਸ ਗੱਲ ਦੇ ਅਸੀਂ ਦੇਣਦਾਰ ਹੋਵਾਂਗੇ,
ਹਾਂਜੀ ਹਾਂਜੀ,
ਹਾਂ,
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ, ਬਿਲਕੁਲ ਸਿਆਣੀ ਗੱਲ
ਠੀਕ ਹੈ ਨਾ।
ਚੱਲ ਦੁੱਧ ਜਿਹੜਾ ਪਸ਼ੂ ਦੂਜੇ ਥਾਂ ਜਾ ਕੇ ਫਰਕ ਪੈ
ਹੈ।
ਬਸ ਥੋੜਾ
ਜਾਂਦਾ।
ਫਰਕ
ਡੰਗਰ
ਬਹੁਤਾ ਫਰਕ ਪੈ ਜਾਂਦਾ।
ਪੈ ਜਾਂਦਾ।
ਵੀਰ ਜੀ ਥਣ
ਹਾਂ,
ਹਾਂਜੀ, ਹਾਂ।
ਠੁੰਡਿਆ ਘਰ ਦਾ ਹੀ ਘਰ ਦਾ, ਨਵਾਏ ਨੂੰ ਇਹ ਧੁੱਪੇ ਛਾਵੇਂ ਬੰਨੇ ਨੇ।
ਬਿਲਕੁਲ ਪੈ ਜਾਂਦਾ ਫਰਕ।
ਹਾਂ,
ਠੀਕ ਹੈ ਜੀ, ਆਜੋ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਬੂਰੀ ਜੇ ਮੈਂ ਆਪਣੇ ਕੋਲ
ਆਹ ਤੋਹਫਾ ਲਿਆਂਦਾ ਵੀਰ ਨੇ, ਕਿੱਥੋਂ ਕੱਢ ਕੇ
ਇਹ ਤੋਹਫਾ ਨੀਲੀ ਦਾ ਹੀ
ਲਓ ਜੀ, ਵੱਡੇ ਕੱਦ ਕਾਠ ਵਾਲੀ ਆ ਗਈ ਜੇ, ਨੀਲੀ ਤੇ ਬੂਰੀ।
ਵੇਖ ਮੈਂ
ਮੰਗੇ ਖੋਲ ਕਰੀ ਮੈਂ ਇਹਨੂੰ।
ਤੇ ਕੱਦ ਕੁੱਦ ਤੁਸੀਂ ਵੇਖ ਸਕਦੇ,
ਖੋਲ ਕੇ ਤੋਰ।
ਇਹਦੇ ਕੁੜੀਆਂ ਕਾ ਬੱਚੇ
ਬਹੁਤ ਹੀ ਤਗੜਾ ਵਾ।
ਬੱਚੇ ਲਈ ਜਾਵੇ ਵੇਟ
ਲਈ ਜਾਵੇ ਇਦਾਂ ਦੀ ਮੱਝ ਦੇ ਦੁੱਧ ਦਾ ਹਾਂ,
ਇਹਦੀ ਆ ਜੇ ਕੱਟੀ, ਆ
ਪਾਕਿਸਤਾਨੀ ਬਾਰਡਰ ਦੀ ਮੈਂ
ਠੀਕ ਹੈ ਜੀ, ਆਹ ਵਾਲਾ ਜਵਾਕ ਜੇ ਫੀਮੇਲ ਕਾਫ।
ਬੈਠੀ ਕੱਟੀ, ਇਹ ਵੀ ਕੋਈ 20 ਦੀ ਲਾ ਲੇ, 25 ਦੀ ਲਾ ਲੇ, ਆ ਜੇ।
ਇਹਦੇ
ਪਾਕਿਸਤਾਨੀ ਬਾਰਡਰ
ਇਹ ਕਿਤੇ ਉਧਰੋਂ ਹੀ ਪਾਣੀ ਪੂਣੀ ਆ ਗਈ ਰੁੜਦੀ ਕਿਤੇ।
ਕੋਲ ਕਿੰਨਾ ਦੁੱਧ ਤਿਆਰ?
ਇਹ ਪਾਕਿਸਤਾਨੀ ਆ ਜੱਗੇ ਵੀਰ, ਨੀਲੀ ਰਾਵੀ,
ਉਧਰੋਂ ਹੀ ਆਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਪਿਓਰ ਨੀਲੀ ਰਾਵੀ ਬੂਰੀ।
ਵੱਡੀ ਮੈਂ
ਲਓ ਜੀ, ਪਿਓਰ ਨੀਲੀ ਤੇ ਰਾਵੀ ਨਾਲ ਹੀ ਬੂਰੀ ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਇਹਨੂੰ, ਐਨ ਪੈਪ ਹੀ ਲੱਗੀ ਪਈ ਆ। ਇਹਦੇ ਕੋਲ ਕਿੰਨਾ ਤਿਆਰ ਦੁੱਧ ਭਾਜੀ? ਮਾਂ ਕਿੰਨਾ ਜੀ ਦੁੱਧ ਇਹਦੇ ਕੋਲ ਤਿਆਰ?
ਮੈਂ ਇਹਦਾ ਪੈਸਾ ਕਰ ਨਹੀਂ ਮੰਨਦਾ ਗਿਆ ਨਹੀਂ ਦੇਣੀ ਫਿਰ ਮੱਝ
ਇਹਦੇ ਕੋਲ ਮਾਂ ਕਿੰਨਾ ਭਾਜੀ ਦੁੱਧ?
ਦੇ ਦੇ
ਗੁਰੂਆ ਸੁਣ ਨਹੀਂ ਡਿਆ ਮੇਰੀ ਗੱਲ।
ਤੇਰੀ ਮੌਕੇ ਦਾ ਮੁੱਲ
ਉਦੋਂ ਵੀ ਜ਼ਬਰ,
ਅੱਜ ਦੇ ਦੇਣੀ ਅੱਜ
ਕੀਤੀ ਹਲੇ ਮੰਨਦਾ
ਉਦੋਂ ਵੀ ਜ਼ਬਰ ਹੈ ਸਾਹਮਣੇ।
ਇਹਨਾਂ ਨੂੰ ਵਿਆਹ ਇੱਕ ਲੈਣ ਪੀਣੀ ਸੀ।
ਦੁੱਧ ਮਾਂ ਕਿੰਨਾ ਜੀ ਭਾਜੀ ਤਿਆਰ ਇਹਦੇ ਕੋਲ?
ਵੀਰ ਜੀ। ਦੁੱਧ ਮੈਂ ਕੋ 12 ਕਿਲੋ, ਬਸ 10 ਦੀ ਗਰੰਟੀ ਤੇ ਘੱਲਣੀ ਆ।
ਅੱਛਾ ਜੀ,
ਨਹੀਂ, ਵਧੀਆ ਗੱਲ ਆ, ਵਧੀਆ।
10 ਕਿਲੋ ਜਿੰਨਾ ਟਾਈਮ ਮਰਜ਼ੀ ਮਿਲ ਲੇ ਕੋਈ।
ਠੀਕ ਹੈ, ਠੀਕ ਹੈ,
ਪਰ ਕੋ ਚਾਰ ਟਾਈਮ ਚੋਲੀ ਆਇਆ ਸੁਣੂ
ਹਾਂ, ਤੇ ਬੱਗੀ ਮੁੱਛ ਦੀ ਮਹੀਂ ਵੇਖ ਲਓ, ਤੇ ਇੱਧਰ ਵੇਖ ਲਓ,
ਠੀਕ ਹੈ, ਠੀਕ ਹੈ। ਲਓ ਜੀ, ਕੱਦ ਵੀ ਬਹੁਤ ਤਗੜਾ ਵਾ।
ਅੱਗੇ ਜੱਗੇ ਅੱਗੇ ਵਿਖਾ ਪੈਪਾ।
ਆ ਪੈਪ ਪੂਪ ਦਿਖਾਓ ਜਰਾ ਇੱਧਰ, ਆ ਵੇਖੋ।
ਠੀਕ ਹੈ ਜੀ, ਪਾਈਪਾਂ ਐਨ ਡਾਇਰੈਕਟ ਭਰੀਆਂ ਪਈਆਂ ਰੱਬ ਨੇ।
ਹਾਂ,
ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ ਤੇ ਕੱਦ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ, ਹੋਊਗਾ 12 ਪਰ 10 ਦੀ।
ਬੱਚੇ ਲੈਣ ਵਾਲੀ ਆ ਮਹੀਂ। ਗਾਂ
ਬਿਲਕੁਲ
ਠੀਕ ਹੈ ਜੀ,
ਬੱਚੇ।
ਬਿਲਕੁਲ ਸਹੀ ਗੱਲ।
ਹਾਂ,
ਠੀਕ ਹੈ, ਤੇ 10 ਲੀਟਰ ਦੀ ਗਰੰਟੀ ਆ
ਪਿਓਰ ਨੀਲੀ ਰਾਵੀ ਆ।
ਪਿਓਰ ਨੀਲੀ ਰਾਵੀ ਬੂਰੀ ਆ, ਪੈਰ ਪੂਰ ਸਾਰੇ ਦਿਖਾ ਦਿਓ।
ਵੀਰ ਦੀ।
ਨਹੀਂ, ਚੰਗੀ ਲੈ
ਠੀਕ ਹੈ, ਠੀਕ ਹੈ ਜੀ।
ਹਾਂ,
ਕੁੜੇ,
ਤੇ ਚੋਣ ਇੱਕ ਨੰਬਰ ਹੋਊਗੀ, ਚੋਣ ਦਾ ਨਹੀਂ ਮਾੜਾ ਹੋਊਗਾ ਕੋਈ ਵੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਮੁੱਲ ਇਹਦੇ ਤੇ ਇੱਕ ਦਸ ਦੀ ਦੇਣੀ ਆ,
ਤੇ ਇਹਦਾ ਭਾਜੀ ਮੁੱਲ?
ਨਹੀਂ ਇਹ ਚ ਵੀ ਹੋਣਾ ਅੱਜ।
ਅੱਛਾ ਜੀ, ਠੀਕ ਆ।
ਪਰ ਇਹ ਨਹੀਂ ਲੱਭਦੀ ਇਹੋ ਜਿਹੀ ਸ਼ੈ।
ਇਹਦਾ ਵੀ ਉਹ ਹੀ ਕਰੀਏ।
ਨਹੀਂ, ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ ਸਹੀ ਹੈ।
ਨਹੀਂ ਲੱਭਦੀ ਨਹੀਂ ਆ, ਪਰ ਲੱਭਣੀ ਇੱਥੋਂ ਆ ਨਾ।
ਬਾਕੀ ਭਰਾ ਆਏ ਅੱਜ, ਅੱਜ ਕੋਈ ਗੱਲ ਨਹੀਂ ਆ,
ਚੱਲ ਸੋਨੂੰ ਕਰ ਦਈਏ
ਨਹੀਂ, ਕਰ ਦੋ ਇਹ ਵੀ ਫਿਰ, ਹਾਂ ਨਾ ਹੀ।
5000 ਛੱਡ ਦਿੰਨੇ ਆ।
ਨਹੀਂ, ਹੋਰ ਕਰੋ,
ਇੱਕ ਪੰਜ।
ਥੋੜੀ ਜਿਹੀ ਅੰਦਰ ਕਰੀਏ ਕੰਮ
ਨਹੀਂ ਹੋਰ ਕਰੋ ਅੰਦਰ, ਨਹੀਂ ਬਾਬਾ ਕਰੋ ਅੰਦਰ ਰੱਖੋ, ਨਹੀਂ ਕਰੋ ਅੰਦਰ।
ਨਹੀਂ ਅੰਦਰ ਨਾ ਕਰੋ, ਉਹ ਨਾ ਕਰ, ਬੜੀ ਸਾਂਭੀ ਮੈਂ।
ਕਰਦੇ ਸੋਨੂੰ ਇੱਕ ਵਾਰੀ।
ਜੇ ਵੇਚਣੀ ਅੱਜ ਵੇਖੋ ਵੇਖਣੀ ਪਹਿਲੇ ਫੋਨ ਤੇ ਨਾ ਕੋਈ ਕਰਿਓ।
ਚੱਲ ਕਰੋ ਫਿਰ, ਪੱਕੀ ਕਰ ਦੇ।
ਪੱਕੀ ਸੇਮ ਸੇਮ ਹੀ ਕਰ ਦੋ ਤਿੰਨੇ, ਵੇਖੀ ਜੀ ਜਾਨ ਦੋ।
ਉਹ ਨਹੀਂ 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 ਨਹੀਂ
ਨਹੀਂ,
ਇਹ ਮਹਿੰਗੀ, ਇਹ ਮਹਿੰਗੀ ਲਈ,
ਨਹੀਂ ਨਹੀਂ, ਇਹ ਮਹਿੰਗੀ, ਇਹ ਨਹੀਂ
ਉਹ ਜਾਣ ਦੋ, ਉਹ
ਇਹ ਮਹਿੰਗੀ,
ਮਹਿੰਗੀ ਆ।
ਜਾਣ ਦੋ, ਕੁਛ ਨਹੀਂ ਦਾ।
ਨਹੀਂ ਸੋਨੂੰ ਵੀਰ, ਇਹ ਮਹਿੰਗੀ ਆ, ਇਹਨੂੰ ਪਤਾ, ਪੁੱਛ ਲੈ,
ਇਹ ਮਹਿੰਗੀ ਲਈ ਇਹਨੇ। ਨਹੀਂ, ਇਹ ਨੇ ਮਹਿੰਗੀ ਲਈ, ਇਹ
ਕੀ ਮਹਿੰਗੀ ਲਈ ਹੈ?
ਇਹ ਮਹਿੰਗੀ ਆ।
ਮਹਿੰਗੀ ਲਈ, ਇਹ ਮੈਨੂੰ ਪਤਾ।
ਮੈਂ ਤਾਂ ਜਾਣ ਦੋ 86 ਦੀ ਵੀ।
ਨਹੀਂ ਨਹੀਂ ਨਹੀਂ,
ਨਹੀਂ, ਉਹ ਸਹੀ ਹੈ
ਹਾਂ,
ਹਾਂ, ਇਹ ਮਹਿੰਗੀ
ਨਾ, ਪਰ ਇਹ ਮੇਰੇ ਸਾਹਮਣੇ ਲਈ ਗਈ ਨਹੀਂ।
ਅੱਛਾ,
ਲਈ ਆ।
ਚੱਲ ਕਰ ਦੋ, ਵੱਧ ਕਰ ਦੋ। ਨਹੀਂ ਤੇ ਕਿੰਨੇ ਦੀ ਕਰਦੀ ਹੈ?
ਕਿੰਨਾ ਕਰ ਦੋ?
ਇਹ ਮੈਂ ਹਾਂ ਤੇ ਨਾ ਜਿਹੜੀ 92,000 ਦੀ ਦੇ ਦਾਂਗੇ, ਚੱਲ 90 ਦੀ ਦੇ ਦਾਂਗੇ।
90 ਦੀ।
ਇਹ ਵੀ ਹੁਣ ਤੁਹਾਡੇ ਕਹਿੰਦੇ ਨੇ ਮੈਂ
ਵੀਰ ਜੀ, ਇਹ ਗੱਲ ਹੈ, ਚਲੋ ਹੱਥ ਜੋੜ ਕੇ
ਅੱਛਾ,
95,000 ਮੁੱਲ ਪਾਉਣਾ ਜੀ।
ਬੇਨਤੀ ਹੈ, ਵੀਰ ਨੂੰ ਪਤਾ ਨਹੀਂ ਸੀ, ਇਹ ਥੋੜੀ ਜਿਹੀ ਵੀਰ ਨੇ
ਹਾਂਜੀ,
ਉਹ ਚਲੋ ਕੋਈ ਨਹੀਂ, 1000
ਹਾਂ,
ਮਹਿੰਗੀ ਲਈ।
ਖੰਡ ਹੋ ਜੂ ਮੌਕਾ, 90 ਚ ਹੋ ਜੂ ਅੰਦਰ, 1000 ਖੰਡ ਹਜ਼ਾਰ ਹੋ ਜੂ, 1500 ਤੇ ਕੀ ਹੋਣ ਡਿਆ ਵਾ।
ਹਾਂ ਹਾਂ,
ਠੀਕ ਹੈ, ਠੀਕ ਹੈ।
ਉੱਥੇ ਆ ਨਹੀਂ ਇਹ ਜਿੰਨੇ ਦੀ ਮੈਂ ਕਹਿ
ਬਾਕੀ ਮੇਰਾ ਵੀਰ ਜੋ ਜੋਗਾ ਅੱਜ ਵੇਲੇ ਵੱਢ ਟੁੱਕ ਦਿੱਤੀਆਂ ਮੈਂ
ਨਹੀਂ
ਨਹੀਂ ਅੱਜ ਵੇ ਨਾ,
ਨਾ,
ਨਹੀਂ, ਜਾਇਜ਼ ਰੇਟ, ਜਾਇਜ਼।
ਅੱਜ ਪਿਆਰ ਨਾਲ ਹੀ ਆ, ਅੱਜ ਕਮਾਈ ਵਾਲੀ ਨਹੀਂ ਵੀਰ ਨੇ ਗੱਲ ਕੀਤੀ
ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਭਰਾ ਆਏ ਆ, ਹੋਰ ਡੰਗਰ ਲੈ ਲਾਂਗੇ,
ਕਮਾਈ ਕਮੂਈ ਚਲੋ ਨਹੀਂ ਕੀਤੀ ਅੱਜ।
ਤੁਹਾਨੂੰ
ਡੰਗਰਾਂ ਦੀ ਕਿਹੜੀ ਗੱਲ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ,
ਹੈਗੀ ਗੱਲ। ਅੱਜ ਸਾਡੇ ਭਰਾ ਨੇ ਨਹੀਂ ਕੋਈ ਕਮਾਈ।
ਖੁਸ਼ ਜੇ ਨਾ ਤੁਸੀਂ?
ਨਹੀਂ, ਅੱਜ ਮਨ ਖੁਸ਼ ਕਰਤਾ ਵੀਰ ਨੇ ਵੀ।
ਹਾਂ, ਪੂਰੇ ਪੂਰੇ ਹਾਂ, ਪੂਰਾ ਦਿਲ ਖੁਸ਼ ਕਰਤਾ।
ਅੱਜ ਤੇ ਭਾਵੇਂ ਸਾਰੇ ਰੁਪਈਏ ਸਾਈ ਨਾ ਪਾਵੇ, ਪੈਸੇ ਪਾ ਦੇ ਸਾਰੇ
ਸਹੀ ਗੱਲ ਹੈ।
ਹਾਂ,
ਭਾਵੇਂ।
ਪੈਸੇ ਹੀ ਪਾ ਦੇ, ਅੱਖਾਂ ਮੀਟ ਕੇ ਲੈ ਜੀ।
ਹਾਂ।
ਮੇਰਾ ਵੀ ਤਸੱਲੀ ਕਰਕੇ ਚੋ
ਲਓ ਜੀ,
ਬਿਲਕੁਲ ਹਾਂ, ਬਿਲਕੁਲ ਬਿਲਕੁਲ।
ਕਾਹਲੀ ਵੀ ਕੋਈ ਨਹੀਂ ਹੈ, ਜੇ ਕਿਸੇ ਚਵਾਉਣੀ ਆ ਦੋ ਦੋ ਟਾਈਮ ਚਵਾ ਲੇ ਸਾਡੇ ਕੋਲ। ਹਾਂ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਭਾਜੀ, ਇਹ ਗੱਲ ਹੈਗੀ ਹੈ, ਕਦੀ ਜਿਹੜਾ ਘਰ ਚੋਂ ਡੰਗਰ ਨਾ ਕਿਸੇ ਉਹ ਬੰਦੇ ਦਾ ਫੇਲ ਹੁੰਦਾ, ਵਪਾਰੀ ਬੰਦੇ ਦਾ ਡੰਗਰ ਹਮੇਸ਼ਾ ਕਦੀ ਫੇਲ ਨਹੀਂ ਹੁੰਦਾ।
ਹਾਂ, ਨਹੀਂ ਹੁੰਦਾ, ਨਹੀਂ ਹੁੰਦਾ।
ਉਹ ਪੈਸੇ ਆਪਣੇ ਬੋਝੋਂ ਦੇ ਕੇ ਲਿਆਉਂਦਾ ਵਾ, ਉਹਨੂੰ ਪਤਾ ਮੈਂ ਵੇਚਣਾ ਵਾ।
ਦੇ ਕੇ ਲਿਆਉਂਦਾ ਬਸ।
ਵਪਾਰੀ ਦਾ ਕਦੀ ਡੰਗਰ ਨਹੀਂ ਫੇਲ ਹੋਇਆ ਭਾਈ, ਘਰ ਘਰ ਵਾਲੇ ਵਾਹੀ ਹੋ ਜੇ ਕਿਤੇ।
ਬਿਲਕੁਲ ਬਿਲਕੁਲ। ਨਹੀਂ ਬਿਲਕੁਲ ਬਿਲਕੁਲ ਘਰਾਂ ਵਾਲਿਆਂ ਨੇ ਪੈਸੇ ਲੈ
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਬਸ।
ਲੈਣੇ, ਖਤਮ ਕੰਮ।
ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਆ, ਦੁੱਧ ਵਾਲੇ ਪਸ਼ੂ ਆ, ਬਾਕੀ ਰੇਟ ਵੀ ਬਿਲਕੁਲ ਉੱਡਦੀਆਂ ਵਾਲੇ ਪਾਤੇ ਆ ਵੀਰ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਡੱਬੇ ਦੀ ਹੋ 1500 ਘੱਟ ਹੋ ਗਿਆ।